ਇਸ ਗਦਾਰਾਂ ਕੋਲੋਂ, ਇਸ ਸੁਖਬੀਰ ਬਾਦਲ ਮਹੰਤ ਕੋਲੋਂ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰੇ ਆਜ਼ਾਦ ਕਰਾਉਣ ਦਾ ਟਾਈਮ ਆ ਗਿਆ। ਕੱਲ੍ਹ ਕਹਿੰਦੇ ਮੈਨੂੰ ਬਾਜਵਾ ਸਾਹਿਬ ਬੈਠੇ ਕਹਿੰਦੇ ਨੇ ਕਿ ਬਿਕਰਮ ਜਿਹੜਾ ਇਹਨੇ ਕੀ ਕੀਤਾ? ਬਾਜਵਾ ਸਾਹਿਬ, ਹਿਸਟਰੀ ਪੜ੍ਹੋ। ਸਿੱਖ ਰਾਜ ਨੂੰ ਜੇ ਕਿਸੇ ਨੇ ਖਤਮ ਕੀਤਾ ਤੇ ਉਹ ਸੁੰਦਰ ਸਿੰਘ, ਜਿਹੜਾ ਇਹਨਾਂ ਦਾ ਵੱਡਾ ਸੁੰਦਰ ਸਿੰਘ ਮਜੀਠੀਆ, ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਜੇ ਕਿਸੇ ਨੇ ਖਤਮ ਕੀਤਾ ਤੇ ਇਸ ਮਜੀਠੀਏ ਪਰਿਵਾਰ ਨੇ ਸਿੱਖ ਰਾਜ ਖਤਮ ਕੀਤਾ। ਉਹ ਸਰਦਾਰਗੜ੍ਹ ਵਾਲੀ ਜਿਹੜੀ ਜ਼ਮੀਨ ਆ, ਉਹ ਕਿੱਥੋਂ ਮਿਲੀ? 3500 ਕਿੱਲਾ ਜਿਹੜੀ ਉੱਥੇ ਲਈ ਆ ਗੋਰਖਪੁਰ ਦੇ ਲਾਗੇ, ਉਹ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨੂੰ ਤੇ ਮਹਾਰਾਜਾ ਦਲੀਪ ਸਿੰਘ ਨੂੰ ਅਰੈਸਟ ਕਰਾਉਣ ਲਈ ਇਸ ਪਰਿਵਾਰ ਨੇ ਅਰੈਸਟ ਕਰਵਾਇਆ ਤੇ ਉੱਥੇ ਉਹਨਾਂ ਨੂੰ ਜਗੀਰ ਮਿਲੀ। ਇਹ ਗੱਦਾਰ ਗੱਲਾਂ ਕਰੇਗਾ? ਇਹ ਕਰੇਗਾ ਜਿਹਨੇ ਪੰਜਾਬ ਦੀ ਜਵਾਨੀ ਗਰਕ ਕਰਕੇ ਰੱਖ ਦਿੱਤੀ ਨਸ਼ਿਆਂ ਦੇ ਵਿੱਚ। ਇਹ ਕਰੇਗਾ ਗੱਲਾਂ? ਅੱਜ ਕਿਉਂ ਡਰਦਾ ਫਿਰਦਾ? ਕਿਉਂ ਆਪਣੇ ਜੀਜੇ ਨੂੰ ਛੱਡ ਦਿੱਤਾ? ਉਹ ਤੂੰ ਭੈਣ ਦਾ ਘਰ ਵਸਾਉਣ ਲੱਗਾ ਕਿ ਉਜਾੜਨ ਲੱਗਾ? ਇਹ ਗੱਦਾਰ ਜੇ ਜਿਹੜਾ ਆਪਣੀ ਭੈਣ ਦਾ ਨਹੀਂ ਬਣਿਆ, ਆਪਣੇ ਜੀਜੇ ਦਾ ਨਹੀਂ ਬਣਿਆ, ਉਹ ਤੁਹਾਡਾ ਪੰਜਾਬੀਓ ਕੀ ਬਣੇਗਾ? ਨਸ਼ਾ ਵੇਚਦਾ ਜੇ। ਸਾਨੂੰ ਇਹ ਜਰਵਾਣਿਆਂ ਕੋਲੋਂ, ਇਹ ਪ੍ਰਕਾਸ਼ ਸਿੰਘ ਬਾਦਲ, ਉਹ ਯਾਰ ਮਰੇ ਦਾ ਤੇ ਇਹ ਸੁਣਿਆ ਸੀ ਕਿ ਮਰੇ ਨੂੰ ਖਿਤਾਬ ਦਿੱਤਾ ਜਾਂਦਾ। ਪਹਿਲੀ ਵਾਰ ਹੋਇਆ ਸੁਖਬੀਰ, ਤੇਰੇ ਪਿਓ ਕੋਲ ਤੇ ਮਰੇ ਕੋਲੋਂ ਜਿਹੜਾ ਫਖਰੇ ਕੌਮ ਦਾ ਖਿਤਾਬ ਲੈ ਲਿਆ, ਤੈਨੂੰ ਤੇ ਉਸੇ ਦਿਨ ਹੀ ਆਪਣੇ ਘਰ ਬਹਿ ਕੇ ਮੂੰਹ ਕਾਲਾ ਕਰਕੇ ਬਹਿਣਾ ਚਾਹੀਦਾ ਕਿ ਮੇਰੇ ਬਾਪ ਦੀ ਇਹ ਦੁਰਦਸ਼ਾ ਹੋਈ ਆ।